ਤੁਸੀਂ ਦੇਖ ਸਕਦੇ ਹੋ, ਪੰਜਾਬ 'ਚ ਹੁਣੇ ਕਾਰਪੋਰੇਸ਼ਨ ਦੇ ਵੀ ਇਲੈਕਸ਼ਨ ਹੋਏ ਨੇ ਤੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਵੀ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਉਹਨਾਂ ਦਾ ਚਿਹਰਾ ਦਿਖਾਤਾ ਹੈ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਵੋਟ ਪਾਈ ਸੀ ਕਿ ਪਤਾ ਨਹੀਂ ਕਿਹੜਾ ਬਦਲਾਵ ਦਿੱਲੀ 'ਚ ਹੋਇਆ, ਉਹ ਵੀ ਪੰਜਾਬ 'ਚ ਹੋ ਜਾਏ, ਪੰਜਾਬ 'ਚ ਚੰਗੀ ਐਜੂਕੇਸ਼ਨ ਮਿਲ ਜਾਏਗੀ, ਪੰਜਾਬ 'ਚ ਸੜਕਾਂ ਬਣ ਜਾਣਗੀਆਂ, ਪੰਜਾਬ ਦੇ ਸੀਵਰੇਜ ਠੀਕ ਹੋ ਜਾਣਗੇ। ਪਰ ਅੱਜ ਜੋ ਹਾਲਾਤ ਨੇ ਪੰਜਾਬ ਦੇ, ਉਹ ਸਭ ਦੇ ਸਾਹਮਣੇ ਨੇ। ਅੱਜ ਚੌਂਕੀਆਂ ਤੱਕ ਸੇਫ ਨਹੀਂ ਹੈਗੀਆਂ, ਅੱਜ ਪੰਜਾਬ 'ਚ ਕੋਈ ਸੇਫ ਨਹੀਂ ਹੈ। ਸਭ ਤੋਂ ਪਹਿਲੇ ਤਾਂ ਮੇਰੀ ਆਪਣੀ ਸੁਰੱਖਿਆ ਹੈ ਨਾ, ਉਸ ਤੋਂ ਬਾਅਦ ਹਰ ਮੁੱਦਾ ਹੈ। ਜੇ ਮੈਂ ਹੀ ਪੰਜਾਬ 'ਚ ਅੱਜ ਕੋਈ ਵੀ ਵਿਅਕਤੀ ਅੱਜ ਇੱਕ ਅਗਰ ਤੁਹਾਡੇ ਘਰੋਂ ਕੋਈ ਗਿਆਰਾਂ ਵਜੇ ਤੱਕ ਘਰ ਵਾਪਸ ਨਾ ਨਾ ਆਏ ਤੇ ਦਿਲ ਕੰਬ ਉੱਠਦਾ ਕਿ ਕੀ ਗੱਲ, ਮੋਬਾਈਲ ਨਾ ਉਹਦਾ ਫੋਨ ਅਗਰ ਨਾਟ ਰੀਚੇਬਲ ਹੋ ਜਾਏ ਤੇ ਧਿਆਨ ਨਾ ਦੂਜੇ ਪਾਸੇ ਜਾਂਦਾ ਹੈ, ਕਿਉਂਕਿ ਪੰਜਾਬ ਅਗਰ ਅੱਜ ਸੁਰੱਖਿਅਤ ਨਹੀਂ ਔਰ ਉਹਦਾ ਕਾਰਨ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਨੇ ਸਾਨੂੰ ਸੁਵਿਧਾਵਾਂ ਵੀ ਨਹੀਂ ਦਿੱਤੀਆਂ। ਨਸ਼ੇ ਕਿਹਾ ਸੀ ਕਿ ਨਸ਼ਾ ਖਤਮ ਹੋ ਜਾਏਗਾ, ਔਰ ਅੱਜ ਨਸ਼ਾ ਅਸੀਂ ਸਭ ਜਾਣਦੇ ਹਾਂ, ਸਾਰੇ ਇੱਥੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਭ ਨੂੰ ਪਤਾ ਹੈ ਕਿ ਨਸ਼ਾ ਖਤਮ ਨਹੀਂ ਹੋਇਆ, ਨਸ਼ਾ ਵਧਿਆ। ਇਸ ਕਰਕੇ ਉਹ ਉਹਨੇ ਜਿਹੜੇ ਜਿਹੜੇ ਝੂਠੇ ਲਾਰੇ ਲਾਏ ਸੀ, ਸਭ ਤੋਂ ਵੱਡਾ ਲਾਰਾ ਸੀਗਾ ਹਜ਼ਾਰ ਰੁਪਈਆ ਮਹਿਲਾਵਾਂ ਨੂੰ, ਉਹ ਲਾਰਾ ਵੀ ਬਹੁਤ ਵੱਡਾ ਝੂਠਾ ਲਾਰਾ ਸੀਗਾ। ਮਹਿਲਾਵਾਂ ਨੇ ਵੀ ਖੁਸ਼ ਹੋ ਕੇ ਵੋਟ ਪਾਈ ਸੀ ਜੀ, ਹਰ ਮਹੀਨੇ ਹਜ਼ਾਰ ਰੁਪਈਆ ਮਿਲੇਗਾ।
ਬੱਤੀ ਦੇ ਬਿੱਲ ਦਾ ਵੀ ਮੁੱਦਾ ਸੀ, ਬੱਤੀ ਦਾ ਬਿੱਲ ਕਹਿੰਦੇ ਅਸੀਂ ਮਾਫ ਕਰਤਾ।
ਜੀ, ਉਹ ਦੇਖੋ ਅੱਜ ਕੀ ਹੋਇਆ ਉਹਦੇ ਕਾਰਨ। ਅੱਜ ਕੀ ਹੈ, ਅੱਜ ਅਸੀਂ ਆਪਣੀ ਪਾਵਰ ਬੈਂਕ ਪਾਵਰ ਕੱਟ ਵੇਖ ਸਕਦੇ ਹਾਂ, ਕਿੰਨੇ ਕਿੰਨੇ ਪਾਵਰ ਕੱਟ ਲੱਗ ਰਿਹਾ। ਸਰਦੀਆਂ 'ਚ ਕਦੀ ਇੰਨਾ ਪਾਵਰ ਕੱਟ ਨਹੀਂ ਸੀ ਲੱਗਦਾ ਜੋ ਅੱਜ ਇੰਨਾ ਜ਼ਿਆਦਾ ਪਾਵਰ ਕੱਟ ਲੱਗ ਰਿਹਾ। ਹੋਰ ਵੀ ਸਾਡੇ ਉੱਥੇ ਇੰਪਲੋਈਜ਼ ਨੂੰ ਸੈਲਰੀ ਨਹੀਂ ਮਿਲ ਰਹੀ ਰੋਜ਼। ਅੱਜ ਇੰਪਲੋਈਜ਼ ਦਾ ਉੱਥੇ ਕੀ ਹਾਲ ਹੈ, ਰੋਜ਼ ਇੰਪਲੋਈਜ਼ ਧਰਨਿਆਂ 'ਤੇ ਬੈਠੇ ਹੋਏ ਨੇ, ਰੋਜ਼ ਸਰਕਾਰੀ ਰੋਜ਼ ਇੰਪਲੋਈ ਧਰਨਿਆਂ 'ਤੇ ਬੈਠੇ ਹੋਏ ਨੇ। ਅੱਜ ਇੰਨਾ ਬੁਰਾ ਹਾਲ ਹੈ ਪੰਜਾਬ ਦਾ, ਪੰਜਾਬ ਦਾ ਲੋਨ ਕਿੱਥੇ ਪਹੁੰਚ ਗਿਆ, ਕਿਉਂਕਿ ਉਹ ਸਭ ਦਾ ਕਾਰਨ ਫ੍ਰੀ ਦੀਆਂ ਰੇਵੜੀਆਂ ਹੈਗੀਆਂ। ਪਰ ਮਹਿਲਾਵਾਂ ਨੇ ਸਿਰਫ ਵੋਟ ਇਸ ਕਰਕੇ ਪਾਇਆ ਸੀਗਾ ਕਿ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਮਿਲੇਗਾ, ਔਰ ਅੱਜ ਕਿਸੇ ਭੈਣ ਦੇ ਖਾਤੇ 'ਚ ਇੱਕ ਰੁਪਇਆ ਵੀ ਨਹੀਂ ਆਇਆ। ਉਹ ਸੱਚਾਈ ਹੈਗੀ ਹੈ। ਇਸ ਕਰਕੇ ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਬਿਲਕੁਲ ਨਕਾਰਤਾ ਹੈਗਾ, ਜੋ ਆਪਾਂ ਕਾਰਪੋਰੇਸ਼ਨ ਦੇ ਇਲੈਕਸ਼ਨ 'ਚ ਹੀ ਸਾਫ਼ ਹੋ ਗਿਆ। ਔਰ ਤੁਸੀਂ ਦੇਖਣਾ ਦੋ ਹਜ਼ਾਰ ਸਤਾਈ 'ਚ, ਕਿਉਂਕਿ ਸਭ ਨੂੰ ਪਤਾ ਹੈ ਕਿ ਅਗਰ ਅਸੀਂ ਪੰਜਾਬ 'ਚ ਸੇਫ ਰਹਿਣਾ ਚਾਹੁੰਦੇ ਹਾਂ ਤੇ ਹਰ ਕੋਈ ਕਹਿੰਦਾ ਕਿ ਯੂਪੀ ਵਰਗਾ ਦੀ ਸਰਕਾਰ ਆਵੇ, ਯੋਗੀ ਜੀ ਦੀ ਸਰਕਾਰ ਆਵੇ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਵੇ। narendra modi ਜੀ ਦੇ ਉੱਤੇ ਸਭ ਨੂੰ ਭਰੋਸਾ ਹੈ, ਸਭ ਨੂੰ ਯਕੀਨ ਹੈ, ਕਿਉਂਕਿ ਕਰਕੇ ਦਿਖਾਇਆ। ਜੇ ਉਹਨਾਂ ਨੇ ਕਿਹਾ ਸੱਤਰ ਸਾਲ ਤੋਂ ਬਜ਼ੁਰਗਾਂ ਦਾ ਇਲਾਜ ਫ੍ਰੀ ਹੋਵੇਗਾ ਤੇ ਆਯੁਸ਼ਮਾਨ ਕਾਰਡ ਬਣਨੇ ਸ਼ੁਰੂ ਹੋ ਗਏ। ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਆ। ਜੇ ਉਹਨਾਂ ਨੇ ਕਿਹਾ ਮਕਾਨ ਮਿਲਣਗੇ ਤੇ ਮਕਾਨ ਮਿਲੇ। ਜੇ ਉਹਨਾਂ ਨੇ ਕਿਹਾ ਛੱਤਾਂ ਪੈਣਗੀਆਂ, ਛੱਤਾਂ ਪਈਆਂ। ਜੇ ਉਹਨਾਂ ਨੇ ਕਿਹਾ ਟਾਇਲਟ ਬਣਨਗੇ, ਟਾਇਲਟ ਬਣੇ। ਤੇ ਇਸ ਕਰਕੇ ਸਭ ਨੂੰ ਯਕੀਨ ਹੈ ਕਿ ਜੇ ਕੋਈ ਪੰਜਾਬ 'ਚ ਵੀ ਬਦਲਾਵ ਕਰ ਸਕਦਾ ਹੈ ਤੇ ਉਹ narendra modi ਜੀ ਦੀ ਸਰਕਾਰ ਹੈ। ਜੇ ਅਸੀਂ ਪੰਜਾਬ 'ਚ ਵੀ ਸੁਰੱਖਿਅਤ ਰਹਿਣਾ ਚਾਹੁੰਦੇ ਹਾਂ ਤੇ ਉਹ ਸਿਰਫ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜੋ ਜਿਹਦੇ ਕਰਕੇ ਜੋ ਸਾਨੂੰ ਪੰਜਾਬ 'ਚ ਸੁਰੱਖਿਅਤ ਰੱਖ ਸਕਦੀ ਹੈ। ਜੇ ਨਸ਼ਾ ਮੁਕਤ ਪੰਜਾਬ ਚਾਹੁੰਦੇ ਹਾਂ ਤੇ ਉਹ ਸਿਰਫ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ ਹੈ। ਡਬਲ ਇੰਜਨ ਦੀ ਸਰਕਾਰ ਆਏਗੀ ਤੇ ਪੰਜਾਬ ਤਰੱਕੀ 'ਚ ਜਾਏਗਾ, ਨਹੀਂ ਤੇ ਅੱਜ ਪੰਜਾਬ ਦੇ ਹਾਲਾਤ ਤੋਂ ਅਸੀਂ ਸਭ ਜਾਣੂ ਹਾਂ। ਔਰ ਮੈਨੂੰ ਪੰਜਾਬ ਦੀ ਜਨਤਾ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਉੱਤੇ ਪੂਰਾ ਭਰੋਸਾ ਹੈ। ਪੰਜਾਬ 'ਚ ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ। ਜਿਵੇਂ ਅੱਜ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਉਸ ਤਰ੍ਹਾਂ ਹੀ ਪੰਜਾਬ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਦਿੱਲੀ ਦੇ ਵਿੱਚ ਜਿੱਤ ਹੋਈ ਆ, ਦਿੱਲੀ ਦੇ ਕਾਰਜਕਰਤਾ, ਦਿੱਲੀ ਦੀ ਪਬਲਿਕ ਨੂੰ ਬਹੁਤ ਵਧਾਈਆਂ ਨੇ। ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ। ਉੱਥੇ narendra modi ਜੀ ਦੁਆਰਾ ਦਿੱਤੀ ਗਈ ਗਰੰਟੀ ਨੂੰ ਲੋਕਾਂ ਨੇ ਮੰਨ ਲਿਆ ਔਰ ਕੇਜਰੀਵਾਲ ਰੂਪੀ ਆਮ ਆਦਮੀ ਪਾਰਟੀ, ਇਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ, ਕਿਉਂਕਿ ਇਹਨਾਂ ਨੇ ਝੂਠ ਫਰੇਬ ਤੋਂ ਬਿਨਾਂ ਕੁਛ ਨਹੀਂ ਕੀਤਾ। ਇਸ ਕਰਕੇ ਦਿੱਲੀ ਦੀ ਜਨਤਾ ਨੇ ਇਸ ਚੀਜ਼ ਨੂੰ ਸਮਝਿਆ ਤੇ ਆਮ ਆਦਮੀ ਪਾਰਟੀ ਨੂੰ ਨਕਾਰਤਾ, ਕੇਜਰੀਵਾਲ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ ਨਕਾਰ ਦਿੱਤਾ। ਮੈਂ ਭਾਰਤੀ ਜਨਤਾ ਪਾਰਟੀ ਦੇ ਸਮੂਹ ਵਰਕਰਸ ਨੂੰ ਔਰ ਦਿੱਲੀ ਦੀ ਪਬਲਿਕ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਨਾਲ ਹੀ ਇੱਕ ਗੱਲ ਹੋਰ ਕਹਿੰਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਵਰਕਰਸ ਦੇ ਬਲ ਦੇ ਉੱਪਰ ਬੜੇ ਦਮਖਮ ਨਾਲ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਉਣ ਵਾਲਾ ਹੈ। ਭਾਰਤੀ ਜਨਤਾ ਪਾਰਟੀ ਵੀ ਇੱਥੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਏਗੀ।
ਇੱਕ ਫ੍ਰੀ ਦੀ ਰਿਉੜੀਆਂ ਜਿਹੜੀਆਂ ਵੰਡੀਆਂ ਜਾ ਰਹੀਆਂ ਸੀ, ਉਹ ਰਿਉੜੀਆਂ ਦਾ ਅਸਰ ਬਿਲਕੁਲ ਨਹੀਂ ਹੋਇਆ।
ਵੇਖੋ, ਝੂਠ ਜਿਹੜਾ ਨਾ ਉਹ ਕਦੀ ਵੀ ਕੰਮ ਨਹੀਂ ਆਉਂਦਾ। ਤੁਸੀਂ ਵੇਖੋ, ਪੰਜਾਬ ਦੇ ਵਿੱਚ ਇਹਨਾਂ ਨੇ ਝੂਠ ਬੋਲ ਕੇ ਸਰਕਾਰ ਲਿਆਂਦੀ ਤੇ ਆਹ ਇਲੈਕਸ਼ਨ ਸੀ, ਤੁਸੀਂ ਵੇਖ ਲਿਆ, ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਇਮੀਡੀਏਟ ਇਫੈਕਟ ਵੇਖਿਆ ਕਿ ਕੀ ਹੋਇਆ, ਹਨਾ? ਇਸ ਤਰੀਕੇ ਨਾਲ ਇਹਨਾਂ ਨੂੰ ਆਪਣਾ ਮੇਅਰ ਬਣਾਉਣਾ ਪੈ ਗਿਆ। ਸਾਰੇ ਪੰਜਾਬ ਦੇ ਵਿੱਚ ਜਿਹੜਾ ਇਹ ਹਾਲਾਤ ਹੋ ਗਏ। ਇਸ ਕਰਕੇ ਜਿਹੜਾ ਝੂਠ ਹੁੰਦਾ ਉਹ ਜ਼ਿਆਦਾ ਦੇਰ ਤੱਕ ਖੜਾ ਨਹੀਂ ਰਹਿੰਦਾ। ਲੋਕ ਅੱਜ ਕੱਲ੍ਹ ਸਮਝਦਾਰ ਨੇ। ਲੋਕ narendra modi ਜੀ ਦੇ ਉੱਪਰ, ਭਾਰਤੀ ਜਨਤਾ ਪਾਰਟੀ ਦੇ ਉੱਪਰ ਵਿਸ਼ਵਾਸ ਕਰ ਰਹੇ ਹੈ ਤੇ ਤੁਸੀਂ ਉਹਦਾ ਅਸਰ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਜਲਦੀ ਦੇਖਣ ਨੂੰ ਤੁਹਾਨੂੰ ਮਿਲੇਗਾ।
ਦਿੱਲੀ ਦੇ ਵਿੱਚ ਬੜਾ ਵੱਡਾ ਮੁੱਦਾ ਹੈਗਾ ਯਮੁਨਾ ਦੀ ਸਫਾਈ ਦਾ, ਕੀ ਹੁਣ ਉਹ ਯਮੁਨਾ ਸਾਫ਼ ਹੋਏਗੀ?
ਬਿਲਕੁਲ ਜੀ, ਤੁਸੀਂ ਲੋਕਾਂ ਨੂੰ ਇਹ ਵਿਸ਼ਵਾਸ ਹੋ ਗਿਆ ਕਿ ਡਬਲ ਇੰਜਨ ਦੀ ਸਰਕਾਰ ਦਾ ਤੁਹਾਨੂੰ ਬਹੁਤ ਜਲਦੀ ਵਿਦਇਨ ਟੂ ਇਅਰਸ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗੇਗਾ ਕਿ ਡਬਲ ਇੰਜਨ ਦੀ ਸਰਕਾਰ ਜਿਹੜਾ ਮੋਦੀ ਜੀ ਕਹਿੰਦੇ ਨੇ, ਉਹਦਾ ਫਰਕ ਤੁਹਾਨੂੰ ਨਜ਼ਰ ਆਏਗਾ। ਜ਼ਮੀਨ ਆਸਮਾਨ ਦਾ ਫਰਕ ਹੈ। ਤੁਸੀਂ ਇਹ ਗੱਲ ਮੰਨ ਕੇ ਚੱਲੋ ਕਿ ਜਦੋਂ ਮੇਰੀ ਡਿਊਟੀ ਪਾਰਟੀ ਨੇ ਦਿੱਲੀ ਲਗਾਈ ਉੱਥੇ ਸੀਵਰੇਜ ਦੇ ਵਿੱਚੋਂ ਪਾਣੀ ਬਾਹਰ ਆ ਰਿਹਾ ਸੀ, ਸਟਰੀਟ ਲਾਈਟ ਕੋਈ ਜਲ ਨਹੀਂ ਰਹੀ ਸੀ, ਬੁਰਾ ਹਾਲ ਸੀ ਦਿੱਲੀ ਦਾ, ਜਿਹੜੀ ਸਾਡੀ ਰਾਜਧਾਨੀ ਹੈ। ਇਹਨਾਂ ਦਸਾਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹਨੂੰ ਨਰਕ ਬਣਾ ਦਿੱਤਾ। ਲੋਕ ਦੁਖੀ ਸਨ। ਲੋਕਾਂ ਨੂੰ ਇੱਕੋ ਹੀ ਯਕੀਨ ਹੋਇਆ, ਇੱਕੋ ਹੀ ਵਿਸ਼ਵਾਸ ਸੀ ਕਿ ਸਿਰਫ ਜੇ ਇਹਨੂੰ ਕੋਈ ਠੀਕ ਕਰ ਸਕਦਾ, ਸਾਡਾ ਜਿਹੜਾ ਬੇਸਿਕ ਨੀਡਸ ਨੇ, ਸੀਵਰੇਜ, ਪਾਣੀ, ਇਹ ਬੇਸਿਕ ਨੀਡਸ ਨੇ। ਉੱਥੇ ਬੇਸਿਕ ਨੀਡਸ ਤੋਂ ਲੋਕੀ ਜਿਹੜੇ ਹੈਗੇ ਸੀ ਉਹ ਤੰਗ ਹੋ ਗਏ ਕਿ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲ ਰਹੀ ਸੀ। ਲੋਕਾਂ ਨੇ ਇਸ ਚੀਜ਼ ਦੇ ਉੱਤੇ ਵਿਸ਼ਵਾਸ ਕੀਤਾ ਕਿ ਜੋ ਮੋਦੀ ਜੀ ਨੇ ਗਰੰਟੀ ਦਿੱਤੀ ਕਿ ਮੈਂ ਇਹਨੂੰ ਕਰਕੇ ਵਿਖਾਵਾਂਗਾ, ਸਾਨੂੰ, ਦਿੱਲੀ ਦੇ ਲੋਕਾਂ ਨੂੰ, ਦਿੱਲੀ ਦੇ ਵਰਕਰਸ ਨੂੰ ਇਸ ਗੱਲੋਂ ਯਕੀਨ ਹੋਇਆ ਅਤੇ ਪਾਰਟੀ ਨੂੰ ਇੱਕ ਭਾਰੀ ਬਹੁਮਤ ਨਾਲ ਜਿਤਾਇਆ ਅਤੇ ਉਹ ਹੰਡਰਡ ਪਰਸੈਂਟ ਤੁਸੀਂ ਵਿਦਇਨ ਟੂ ਇਅਰਸ ਦੇਖੋਗੇ ਕਿ ਉੱਥੇ ਦਿੱਲੀ 'ਚ ਬਦਲਾਅ ਆਏਗਾ।